ਤੇ ਸਾਧ ਸੰਗਤ ਜੀ, ਅੱਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਭਾਈ ਆਪਾਂ ਕੋਈ ਵਹਿਮ ਭਰਮ ਨਹੀਂ ਕਰਨਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਾਧ ਸੰਗਤ ਜੀ ਅੱਗੇ ਪਾਵਨ ਤੇ ਪਵਿੱਤਰ ਉਪਦੇਸ਼ ਹੈ ਕਿ ਪਰਮਪਿਤਾ ਪਰਮਾਤਮਾ ਨੂੰ ਸਾਡੇ ਤੋਂ ਕੋਈ ਫਲ ਨਹੀਂ ਚਾਹੀਦਾ। ਭਾਈ ਸਾਡੇ ਤੋਂ ਪਰਮਾਤਮਾ ਕੋਈ ਦੁੱਧ ਨਹੀਂ ਮੰਗਦਾ, ਪਾਣੀ ਨਹੀਂ ਮੰਗਦਾ, ਕੋਈ ਜਲ ਨਹੀਂ ਮੰਗਦਾ ਸਾਧ ਸੰਗਤ ਜੀ, ਕੋਈ ਚੜਾਵਾ ਵੀ ਨਹੀਂ ਮੰਗਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਧ ਸੰਗਤ ਜੀ ਸਾਨੂੰ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਤੋਂ ਕੱਢਦੇ ਨੇ ਅਤੇ ਫਰਮਾਉਂਦੇ ਨੇ, ਦੁੱਧ ਤੈ ਬਛਰੈ ਥਨੋ ਬਿਠਾਰਿਓ, ਫੂਲ ਭਵਰ ਜਲਮੀਨ ਬਿਗਾਰਿਓ, ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਓ, ਅਵਰ ਨਾ ਫੂਲ ਅਨੂਪ ਨ ਪਾਉ ਰਹਾਉ। ਮੇਲਾ ਗਰਭੇ ਰੇਹ ਭਯੰਗਾ, ਬਿਖ ਅੰਮ੍ਰਿਤ ਬਸੈ ਇਕ ਸੰਗਾ। ਧੂਪ ਦੀਪ ਨਬੇਦਈ ਬਾਸਾ, ਕੈਸੇ ਪੂਜ ਕਰੈ ਤੇਰੀ ਦਾਸਾ। ਤਨ ਮਨ ਅਰਪੋ ਪੂਜ ਚਰਾਓ, ਗੁਰ ਪ੍ਰਸਾਦ ਨਿਰੰਜਨ ਪਾਓ। ਪੂਜਾ ਅਰਚਾ ਅਹੇ ਨ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਕਿ ਸਾਧ ਸੰਗਤ ਜੀ, ਪ੍ਰਮਾਤਮਾ ਨੂੰ ਖੁਸ਼ ਕਰਨ ਵਾਸਤੇ ਸਾਨੂੰ ਕੋਈ ਜੋਤ ਜਗਾਉਣ ਦੀ ਲੋੜ ਨਹੀਂ, ਸਾਨੂੰ ਕੋਈ ਧੂਪ ਅਗਰਬੱਤੀ ਜਗਾਉਣ ਦੀ ਲੋੜ ਨਹੀਂ। ਤੇ ਸਾਧ ਸੰਗਤ ਜੀ, ਜੇ ਗੱਲ ਕਰੀਏ ਜੋਤ ਜਗਾਉਣਾ ਸਾਧ ਸੰਗਤ ਜੀ ਉਸ ਸਮੇਂ ਦੀ ਜ਼ਰੂਰਤ ਸੀ। ਜਿਵੇਂ ਅੱਜ ਵੱਡੇ ਵੱਡੇ ਬੱਲਬ ਆ ਚੁੱਕੇ ਨੇ, ਟਿਊਬਲਾਈਟ ਆ ਚੁੱਕੀ ਹੈ। ਸਾਧ ਸੰਗਤ ਜੀ, ਕਦੇ ਅਸੀਂ ਪ੍ਰੋਗਰਾਮ ਕਰਨਾ ਹੋਵੇ ਨਾ ਰਾਤ ਦਾ, ਕਿੰਨੇ ਸੋਹਣੇ ਸੋਹਣੇ ਸਾਧ ਸੰਗਤ ਜੀ ਆਪਾਂ ਲਾਈਟ ਲਗਾਉਂਦੇ ਹਾਂ, ਰੋਸ਼ਨੀ ਕਰਨ ਵਾਸਤੇ ਵੱਡੀਆਂ ਵੱਡੀਆਂ ਲਾਈਟਾਂ ਲਗਾਉਂਦੇ ਹਾਂ ਸਾਧ ਸੰਗਤ ਜੀ। ਉਸੇ ਪ੍ਰਕਾਰ ਭਾਈ ਜਦੋਂ ਪੁਰਾਣੇ ਸਮੇਂ ਦੇ ਵਿੱਚ ਲੋਕ ਰਾਤ ਨੂੰ ਸਤਸੰਗ ਕਰਦੇ ਸਨ, ਤੇ ਸਾਧ ਸੰਗਤ ਜੀ ਅੱਜ ਵੀ ਬਹੁਤੇ ਸਥਾਨ ਨੇ ਜਿੱਥੇ ਭਾਈ ਰਾਤ ਨੂੰ ਹੀ ਸਤਸੰਗ ਹੁੰਦੀ ਹੈ, ਦਿਨੇ ਲੋਕ ਕੰਮਕਾਰ ਕਰਦੇ ਨੇ। ਤੇ ਸਾਧ ਸੰਗਤ ਜੀ ਉਹ ਸਮਾਂ ਵੀ ਐਸਾ ਸੀ ਕਿ ਦਿਨੇ ਭਾਈ ਕੰਮ ਕਰਦੇ ਸਨ ਤੇ ਸਾਧ ਸੰਗਤ ਜੀ ਸ਼ਾਮਾਂ ਨੂੰ ਉਹ ਪਰਮਪਿਤਾ ਪ੍ਰਮਾਤਮਾ ਦੀ ਭਜਨ ਬੰਦਗੀ ਸਤਸੰਗ ਹੁੰਦਾ ਸੀ। ਤੇ ਸਾਧ ਸੰਗਤ ਜੀ ਜਿੱਥੇ ਸਰੂਪ ਰੱਖਿਆ ਜਾਂਦਾ ਸੀ ਸਾਧ ਸੰਗਤ ਜੀ ਉੱਥੇ ਜੋਤ ਜਗਾਈ ਜਾਂਦੀ ਸੀ ਕਿ ਭਾਈ ਜਿੱਥਾ ਵੀ ਸਮਾਂ ਹੈ ਸਾਧ ਸੰਗਤ ਜੀ ਹਨੇਰਾ ਸੀ, ਚਾਰੇ ਪਾਸੇ ਰੋਸ਼ਨੀ ਹੋਵੇ, ਕਿਸੇ ਨੂੰ ਕੋਈ ਸਮੱਸਿਆ ਨਾ ਹੋਵੇ। ਜਿਵੇਂ ਅੱਜ ਵੀ ਅਸੀਂ ਰੋਸ਼ਨੀ ਕਰਦੇ ਹਾਂ ਕਿ ਭਾਈ ਕਿਸੇ ਨੂੰ ਸਮੱਸਿਆ ਨਾ ਹੋਵੇ। ਤੇ ਇਹੀ ਸਾਧ ਸੰਗਤ ਜੀ ਉਹਨਾਂ ਨੇ ਸਮੇਂ ਦੇ ਅਨੁਸਾਰ ਜੋਤ ਜਗਾਈ। ਤੇ ਸਾਧ ਸੰਗਤ ਜੀ ਧੂਪ ਅਗਰਬੱਤੀ ਜਗਾਉਣ ਦਾ ਮਤਲਬ ਕਿ ਭਾਈ ਕੋਈ ਮੱਖੀ ਹੈ, ਮੱਛਰ ਹੈ, ਉਹ ਨਾ ਹੋਵੇ, ਨਾਲੇ ਖੁਸ਼ਬੂ ਰਵੇ ਵਾਤਾਵਰਨ ਦੇ ਵਿੱਚ। ਤੇ ਸਾਧ ਸੰਗਤ ਜੀ ਅੱਜ ਵੀ ਆਪਾਂ ਰੂਮ ਫਰੈਸ਼ਨਰ ਲਗਾਉਂਦੇ ਹਾਂ ਖੁਸ਼ਬੂ ਕਰਨ ਵਾਸਤੇ, ਅਨੇਕਾਂ ਸਾਧ ਸੰਗਤ ਜੀ ਪ੍ਰੋਡਕਟ ਨੇ, ਪਦਾਰਥ ਨੇ। ਸਾਧ ਸੰਗਤ ਜੀ ਉਹਦੇ ਨਾਲ ਇਹ ਨਹੀਂ ਹੈ ਕਿ ਭਾਈ ਪ੍ਰਮਾਤਮਾ ਖੁਸ਼ ਹੋਵੇਗਾ। ਸਾਧ ਸੰਗਤ ਜੀ ਰੋਸ਼ਨੀ ਕੀਤੀ ਹੈ ਆਪਾਂ ਸਾਰੇ ਪ੍ਰੋਗਰਾਮ ਦੇ ਵਿੱਚ ਜਿੰਨੀ ਵੀ ਸੰਗਤ ਆਈ ਹੈ ਸਭ ਲਈ ਕੀਤੀ ਹੈ। ਸਾਧ ਸੰਗਤ ਜੀ ਖੁਸ਼ਬੂ ਕੀਤੀ ਹੈ, ਸੰਗਤ ਨੂੰ ਮੱਖੀ ਮੱਛਰ ਤੋਂ ਬਚਾਉਣ ਵਾਸਤੇ ਕੀਤੀ ਹੈ। ਤੇ ਸਾਧ ਸੰਗਤ ਜੀ ਉਹ ਸਾਡੀ ਸੇਵਾ ਹੈ, ਪਰ ਇਹ ਨਹੀਂ ਹੈ ਕਿ ਭਾਈ ਉਹ ਪਰਮਪਿਤਾ ਪ੍ਰਮਾਤਮਾ ਨੇ ਸਾਨੂੰ ਕਿਹਾ ਕਿ ਭਾਈ ਆਹ ਕੰਮ ਕਰੋ।
ਤੇ ਸਤਿਗੁਰ ਜੀ ਫਰਮਾਉਂਦੇ ਨੇ, ਦੁੱਧ ਤੈ ਬਛਰੈ ਥਨੈ ਬਿਠਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਓ, ਅਵਰ ਨਾ ਫੂਲ ਅਨੂਪ ਨਾ ਪਾਓ। ਇਹ ਸਾਧ ਸੰਗਤ ਜੀ ਜਿਵੇਂ ਪੂਜਾ ਵਾਸਤੇ ਸੁੱਚੀਆਂ ਚੀਜ਼ਾਂ ਮੰਗਦੇ ਨੇ ਨਾ, ਜਿਵੇਂ ਪੁਜਾਰੀ ਜੀ ਕਹਿੰਦੇ ਨੇ ਕਿ ਭਾਈ ਜੋ ਜਲ ਲੈ ਕੇ ਆਣਾ ਹੈ, ਦੁੱਧ ਲੈ ਕੇ ਆਣਾ ਹੈ, ਉਹ ਸੁੱਚਾ ਹੋਵੇ, ਜੂਠਾ ਨਾ ਹੋਵੇ। ਤਾਂ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਜੋ ਦੁੱਧ ਹੈ ਉਹ ਚਾ ਬਛਰੇ ਨੇ ਜੂਠਾ ਕਰ ਦਿੱਤਾ ਹੈ, ਜੋ ਫੁੱਲ ਹੈ ਉਹ ਭੰਵਰੇ ਨੇ ਜੂਠਾ ਕਰ ਦਿੱਤਾ ਹੈ, ਤੇ ਭਾਈ ਜੋ ਪਾਣੀ ਹੈ ਉਹ ਮਛਲੀ ਨੇ ਜੂਠਾ ਕਰ ਦਿੱਤਾ ਹੈ। 42 ਲੱਖ ਜਲ ਜੀਵੇਂ ਹੋ, ਤੇ ਹੋਰ ਵੀ ਕਈ ਪ੍ਰਕਾਰ ਦੇ ਜਲ ਦੇ ਵਿੱਚ ਸਾਧ ਸੰਗਤ ਜੀ ਜੀਵ ਨੇ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਭਾਈ ਸੁੱਚਾ ਕੁਛ ਨਹੀਂ ਹੈ। ਤੇ ਸਾਧ ਸੰਗਤ ਜੀ ਸਤਿਗੁਰੂ ਜੀ ਇੱਕ ਸਵਾਲ ਪੁੱਛਦੇ ਨੇ, ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਓ, ਅਵਰ ਨ ਫੂਲ ਅਨੂਪ ਨ ਪਾਓ। ਕਿ ਮੈਂ ਪਰਮ ਪਿਤਾ ਪ੍ਰਮਾਤਮਾ ਦੀ ਪੂਜਾ ਕਿਵੇਂ ਕਰਾਂ? ਤੇ ਸਾਧ ਸੰਗਤ ਜੀ ਸਤਿਗੁਰੂ ਜੀ ਆਪ ਹੀ ਜਵਾਬ ਦਿੰਦੇ ਨੇ। ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਆਪਾਂ ਪੂਜਾ ਕਿਵੇਂ ਕਰਨੀ ਹੈ? ਸਤਿਗੁਰੂ ਜੀ ਫਰਮਾਉਂਦੇ ਨੇ ਕਿ ਧੂਪ ਦੀਪ ਨਬੇਦੇ ਬਾਸਾ, ਕਿ ਭਾਈ ਤੁਹਾਨੂੰ ਧੂਪ ਦੀਪ ਦੀ ਕੋਈ ਲੋੜ ਨਹੀਂ। ਤਨ ਮਨ ਅਰਪੋ ਪੂਜ ਚਰਾਓ, ਕਿ ਭਾਈ ਆਪਣਾ ਤਨ ਤੇ ਮਨ ਸਾਧ ਸੰਗਤ ਜੀ ਪ੍ਰਮਾਤਮਾ ਦੇ ਚਰਨਾਂ 'ਚ ਰੱਖ। ਹੁਣ ਸਾਧ ਸੰਗਤ ਜੀ ਸਵਾਲ ਇਹ ਹੈ ਕਿ ਭਾਈ ਤਨ ਤੇ ਮਨ ਕਿਵੇਂ ਚੜਾਈ? ਸਾਧ ਸੰਗਤ ਜੀ ਇਸ ਮਨ ਦੇ ਵਿੱਚ ਨਾ ਗੁਰਾਂ ਦੇ ਵਚਨ ਵਸਾ ਲਈਏ। ਸਾਧ ਸੰਗਤ ਜੀ ਮਨ ਬੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸਾਧ ਸੰਗਤ ਜੀ ਮਨ ਦੇ ਵਿੱਚ ਆਪਾਂ ਗੁਰੂ ਦੇ ਵਚਨ ਵਸਾ ਲਈਏ। ਆਪਣੀ ਸਾਧ ਸੰਗਤ ਜੀ ਸੋਚ ਖਤਮ ਕਰਕੇ ਅਸੀਂ ਗੁਰੂ ਦੀ ਸੋਚ ਮਨ 'ਚ ਵਸਾ ਲਈਏ। ਸਾਧ ਸੰਗਤ ਜੀ ਸਤਿਗੁਰੂ ਜੀ ਦੀ ਸੋਚ ਹੈ ਨਾ, ਉਹ ਬਹੁਤ ਵੱਡੀ ਹੈ। ਸਾਧ ਸੰਗਤ ਜੀ ਮਾਡਰਨ ਸੋਚ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ, ਕ੍ਰਾਂਤੀਕਾਰੀ ਸੋਚ ਹੈ। ਸਮਾਜਿਕ ਤੌਰ ਤੇ ਸਾਧ ਸੰਗਤ ਜੀ ਸਭ ਦਾ ਭਲਾ ਮੰਗਦੀ ਹੈ, ਧਰਮ ਦੇ ਵੀ ਸਭ ਦਾ ਭਲਾ ਮੰਗਦੀ ਹੈ, ਰਾਜਨੀਤੀ ਵੀ ਸਭ ਦਾ ਭਲਾ ਮੰਗਦੀ ਹੈ, ਪਰਿਵਾਰਕ ਤੌਰ ਤੇ ਸਭ ਦਾ ਭਲਾ ਮੰਗਦੀ ਹੈ। ਸਾਧ ਸੰਗਤ ਜੀ ਐਸੀ ਸੋਚ ਹੈ ਕਿ ਬੇਗਮਪੁਰਾ ਸਾਧ ਸੰਗਤ ਜੀ ਵਸਾ ਦਿੰਦੀ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਗੁਰੂ ਦੇ ਵਚਨ ਜੋ ਨੇ ਨਾ, ਉਹ ਮਨ ਦੇ ਵਿੱਚ ਵਸਾ। ਸਾਧ ਸੰਗਤ ਜੀ ਜਿਸ ਇਨਸਾਨ ਦੇ ਮਨ ਦੇ ਵਿੱਚ ਗੁਰੂ ਦੇ ਵਚਨ ਵਸ ਜਾਂਦੇ ਨੇ, ਉਹਨੂੰ ਹੀ ਕਹਿੰਦੇ ਨੇ ਭਾਈ ਇਹ ਗੁਰਮੁਖ ਹੈ। ਤੇ ਜਿਹਦੇ ਮਨ ਦੇ ਵਿੱਚ ਸਾਧ ਸੰਗਤ ਜੀ ਈਰਖਾ, ਨਿੰਦਾ, ਚੁਗਲੀ, ਦਵੈਸ਼ ਹੈ, ਉਹ ਮਨਮੁਖ ਹੁੰਦਾ ਜੋ ਮਨ ਦੀ ਗੱਲਾਂ ਸੁਣੇ। ਜੋ ਗੁਰੂ ਦੀ ਗੱਲ ਸੁਣੇਗਾ ਸਾਧ ਸੰਗਤ ਜੀ, ਗੁਰੂ ਦੇ ਕਹੇ ਦੇ ਵਿੱਚ ਰਹੇਗਾ, ਆਖੇ ਵਿੱਚ ਰਹੇਗਾ, ਉਹਨੂੰ ਆਪਾਂ ਗੁਰਮੁਖ ਕਵਾਂਗੇ। ਤੇ ਸਾਧ ਸੰਗਤ ਜੀ ਗੁਰੂ ਦੀ ਸੋਚ ਮਨ 'ਚ ਵਸਾ ਲੈਣੀ। ਤੇ ਸਾਧ ਸੰਗਤ ਜੀ ਐਸੇ ਕਰਕੇ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਸਵੇਰੇ ਸ਼ਾਮ ਗੁਰਬਾਣੀ ਪੜ੍ਹਿਆ ਕਰੋ। ਬਹੁਤੇ ਲੋਕ ਪੁੱਛਦੇ ਨੇ ਭਾਈ ਗੁਰਬਾਣੀ ਪੜ੍ਹਨ ਦਾ ਫਾਇਦਾ ਕੀ ਹੈ?
ਤੇ ਸਾਧ ਸੰਗਤ ਜੀ, ਬੇਨਤੀ ਹੈ ਕਿ ਸਵੇਰੇ ਸ਼ਾਮ ਗੁਰਬਾਣੀ ਪੜ੍ਹਨ ਦੇ ਨਾਲ ਗੁਰਬਾਣੀ ਕੰਠ ਹੋ ਜਾਂਦੀ ਹੈ ਸਾਧ ਸੰਗਤ ਜੀ, ਯਾਦ ਹੋ ਜਾਂਦੀ ਹੈ, ਮਨ 'ਚ ਵਸ ਜਾਂਦੀ ਹੈ। ਤੇ ਜਦੋਂ ਵੀ ਆਪਾਂ ਕੋਈ ਕੰਮ ਕਰਾਂਗੇ, ਕੋਈ ਬੁਰਾ ਸਾਧ ਸੰਗਤ ਜੀ ਕੰਮ ਕਰਾਂਗੇ, ਬੁਰੀ ਸੋਚ ਆਏਗੀ। ਤਾਂ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਜਦੋਂ ਕੋਈ ਬੁਰੀ ਸੋਚ ਆਏਗੀ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਅੱਗੇ ਆ ਜਾਣਗੇ। ਅਗਰ ਸਾਡੇ ਮਨ 'ਚ ਲਾਲਚ ਆਉਂਦਾ ਹੈ, ਸਤਿਗੁਰੂ ਜੀ ਯਾਦ ਕਰਾਉਣਗੇ, ਲਾਲਚ ਲਾਗੈ ਜਨਮ ਗਵਾਇਆ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੋਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਤੇ ਸਾਧ ਸੰਗਤ ਜੀ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਸਾਨੂੰ ਜਗਾਏਗੀ ਨੀਂਦ ਤੋਂ, ਅਗਿਆਨਤਾ ਦੀ ਨੀਂਦ ਤੋਂ। ਜਦੋਂ ਮਨ ਦੇ ਵਿੱਚ ਦਵੈਸ਼ ਆਏਗਾ, ਵਾਸ਼ਨਾ ਆਏਗੀ, ਸਤਿਗੁਰੂ ਜੀ ਯਾਦ ਕਰਾਉਂਦੇ ਨੇ, ਸੈਕੀ ਸਾਰ ਸੁਹਾਗਨ ਜਾਣੈ, ਤਜ ਅਬਮਾਨ ਸੁਖ ਰਲੀਆਂ ਮਾਨੈ। ਤਨ ਮਨ ਦੇਈ ਨਾ ਅੰਤਰ ਰਾਖੈ, ਅਵਰਾ ਦੇਖ ਨ ਸੁਨੈ ਅਪਾਖੈ। ਸੋਕਤ ਜਾਣੈ ਪੀਰ ਪਰਾਈ, ਜਾ ਕੇ ਅੰਤਰ ਦਰਦ ਨ ਪਾਈ। ਸਾਧ ਸੰਗਤ ਜੀ, ਗੁਰੂ ਜੀ ਯਾਦ ਕਰਾਉਂਦੇ ਨੇ। ਤੇ ਬੇਨਤੀ ਹੈ ਸਾਧ ਸੰਗਤ ਜੀ, ਕੱਲਾ ਗੁਰੂ ਨਹੀਂ ਕਹਿਣਾ, ਗੁਰੂ ਦੇ ਵਚਨ ਵੀ ਮੰਨਣੇ ਨੇ ਸਾਧ ਸੰਗਤ ਜੀ, ਫੇਰ ਹੀ ਆਪਾਂ ਪਰਫੈਕਟ ਹੋਵਾਂਗੇ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਐਰੀ ਕਲਾਲੀ ਤੇ ਕਿਆ ਕੀਆ, ਸਿਰ ਕੇ ਸਾਟੇ ਪਿਆਲਾ ਦੀਆ। ਸਿਰ ਕੇ ਸਾਟੇ ਮਹਿੰਗਾ ਭਾਰੀ, ਪੀਵੇਗਾ ਆਪਣਾ ਸਿਰ ਡਾਰੀ। ਚੰਦ ਸੂਰ ਦੋ ਸਨਮੁਖ ਹੋਈ, ਪੀਵੈ ਪਿਆਲਾ ਮਰੈ ਨ ਕੋਈ। ਸਾਧ ਸੰਗਤ ਜੀ, ਜਦੋਂ ਗੁਰੂ ਸਾਨੂੰ ਪਿਆਲਾ ਦੇਵੇਗਾ ਨਾ, ਅੰਮ੍ਰਿਤ ਪਿਆਲਾ, ਉਹ ਸਾਡੇ ਤੋਂ ਸ਼ੀਸ਼ ਮੰਗਦਾ ਹੈ, ਸਰ ਮੰਗਦਾ ਹੈ ਸਾਧ ਸੰਗਤ ਜੀ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਭਾਈ ਆਪਾਂ ਸ਼ੀਸ਼ ਕੱਟ ਕੇ ਚੜਾ ਦੇਣਾ ਹੈ। ਇਸ ਦਾ ਭਾਵ ਹੈ ਸਾਧ ਸੰਗਤ ਜੀ, ਜੋ ਸਰ ਹੈ ਉਹ ਆਪਾਂ ਗੁਰੂ ਦੇ ਅੱਗੇ ਝੁਕਾ ਦਈਏ, ਤੇ ਜੋ ਗੁਰੂ ਦੇ ਵਚਨ ਨੇ ਭਾਈ ਸਾਰੀ ਜ਼ਿੰਦਗੀ ਉਹਨਾਂ ਵਚਨਾਂ ਨੂੰ ਨਿਭਾਉਂਦੇ ਰਹੀਏ। ਜੋ ਸਤਿਗੁਰੂ ਜੀ ਕਹਿੰਦੇ ਨੇ ਭਾਈ ਉਹੀ ਆਪਾਂ ਵਚਨ ਨਿਭਾਈਏ। ਇਸ ਨੂੰ ਕਹਿੰਦੇ ਨੇ ਭਾਈ ਆਪਣੇ ਸੀਸ ਨੂੰ ਚੜਾ ਦੇਣਾ। ਜੋ ਕੋ ਪ੍ਰੇਮ ਖਿਲਣ ਕੋ ਚਾਓ, ਸਿਰ ਤਰ ਤਲੀ ਗਲੀ ਮੇਰੇ ਆਓ। ਤੇ ਸਾਧ ਸੰਗਤ ਜੀ, ਇਹੀ ਹੈ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਤਨ ਮਨ ਅਰਪੋ ਪੂਜ ਚਰਾਓ, ਕਿ ਭਾਈ ਇਸ ਮਨ 'ਚ ਗੁਰੂ ਦੇ ਵਚਨ ਵਸਾ ਤੇ ਤਨ ਦੇ ਨਾਲ ਸੇਵਾ ਕਰ। ਸਭ ਤੋਂ ਪਹਿਲਾਂ ਤਾਂ ਮਾਤਾ ਪਿਤਾ ਦੀ ਸੇਵਾ ਕਰ, ਬੱਚਿਆਂ ਨੂੰ ਪੜ੍ਹਾ ਲਿਖਾ, ਜ਼ਿੰਮੇਵਾਰੀਆਂ ਨਿਭਾ, ਗੁਰੂ ਦੀ ਸੇਵਾ ਕਰ, ਮਾਨਵਤਾ ਦੀ ਸੇਵਾ ਕਰ। ਤੇ ਸਾਧ ਸੰਗਤ ਜੀ, ਇਸ ਨੂੰ ਕਹਿੰਦੇ ਨੇ ਭਾਈ ਤਨ ਚੜਾ ਦੇਣਾ। ਕਿਸੇ ਭੁੱਖੇ ਨੂੰ ਰੋਟੀ ਖਵਾਉਂਦੇ ਹਾਂ ਕਿ ਇਹ ਸਰੀਰ ਕਿਸੇ ਦੇ ਕੰਮ ਆ ਜਾਂਦਾ। ਸਾਧ ਸੰਗਤ ਜੀ, ਇਸ ਨੂੰ ਮਾਨਵਤਾ ਦੀ, ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਮਾਹਿ। ਸਾਧ ਸੰਗਤ ਜੀ, ਮਾਨਵਤਾ ਦੀ ਸੇਵਾ ਕਰਨ ਦੇ ਵਿੱਚ ਵੀ ਪ੍ਰਮਾਤਮਾ ਬੜਾ ਖੁਸ਼ ਹੁੰਦਾ ਹੈ। ਸਾਧ ਸੰਗਤ ਜੀ, ਕੋਈ ਫਲ ਫਰੂਟ ਪ੍ਰਸ਼ਾਦ, ਕੋਈ ਜਲ ਚੜਾਉਣ ਨਾਲ, ਦੁੱਧ ਚੜਾਉਣ ਨਾਲ ਪ੍ਰਮਾਤਮਾ ਖੁਸ਼ ਨਹੀਂ ਹੁੰਦਾ। ਸਤਿਗੁਰ ਜੀ ਨੇ ਚੜਾਉਣ ਦੀ ਗੱਲ ਕੀਤੀ ਹੈ ਕਿ ਭਾਈ ਜੀ ਚੜਾਉਣਾ ਹੈ ਤਨ ਮਨ ਅਰਪੋ ਪੂਜ ਚਰਾਓ, ਕਿ ਭਾਈ ਆਪਣਾ ਤਨ ਤੇ ਮਨ ਚੜਾ, ਪ੍ਰਮਾਤਮਾ ਬੜਾ ਖੁਸ਼ ਹੋਵੇਗਾ।
ਤੇ ਸਾਧ ਸੰਗਤ ਜੀ, ਹੁਣ ਤਨ ਚੜਾਉਣ ਦਾ ਮਤਲਬ ਕਿ ਭਾਈ ਇਸ ਸਰੀਰ ਨਾਲ ਸੇਵਾ ਕਰੀਏ ਤੇ ਸ਼ੁਰੂਆਤ ਆਪਣੇ ਮਾਤਾ ਪਿਤਾ ਤੋਂ ਕਰੀਏ, ਘਰ ਪਰਿਵਾਰ ਤੋਂ ਕਰੀਏ। ਤੇ ਮਨ ਚੜਾਉਣ ਦਾ ਮਤਲਬ ਸਾਧ ਸੰਗਤ ਜੀ, ਮਨ ਦੇ ਵਿੱਚ ਗੁਰੂ ਦੇ ਵਚਨ ਵਸਾ ਲਈਏ। ਨਹੀਂ ਤਾਂ ਸਾਧ ਸੰਗਤ ਜੀ, ਬਹੁਤੇ ਲੋਕ ਨੇ ਜੋ ਜੋਤ ਜਗਾਉਣ ਨੂੰ, ਧੂਪ ਜਗਾਉਣ ਨੂੰ, ਅਗਰਬੱਤੀ ਜਗਾਉਣ ਨੂੰ ਭਗਤੀ ਸਮਝੀ ਬੈਠੇ ਨੇ। ਤਨ ਮਨ ਅਰਪੋ ਪੂਜ ਚਰਾਓ, ਗੁਰ ਪ੍ਰਸਾਦ ਨਿਰੰਜਨ ਪਾਓ। ਤੇ ਸਾਧ ਸੰਗਤ ਜੀ, ਜੋ ਤਨ ਤੇ ਮਨ ਚੜਾ ਦਿੰਦਾ ਆ ਭਾਈ, ਉਹਨੂੰ ਹੀ ਗੁਰੂ ਦਾ ਪ੍ਰਸਾਦ ਮਿਲਦਾ ਹੈ। ਗੁਰ ਪ੍ਰਸਾਦ ਨਿਰੰਜਨ ਪਾਓ। ਤੇ ਸਾਧ ਸੰਗਤ ਜੀ, ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਉਹ ਪਰਮ ਪਿਤਾ ਪ੍ਰਮਾਤਮਾ ਸਾਨੂੰ ਅੰਦਰੋਂ ਹੀ ਦਰਸ਼ਨ ਦੀਦਾਰੇ ਦੇ ਦਿੰਦਾ ਹੈ। ਪਾਂਡੇ ਕੈਸੀ ਪੂਜ ਰਚੀ ਰੇ, ਸਤ ਬੋਲੇ ਸੋਈ ਸਤਵਾਦੀ, ਝੂਠੀ ਬਾਤ ਬਦੀਰੇ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਕ੍ਰਾਂਤੀਕਾਰੀ ਵਚਨ ਨੇ। ਸਾਧ ਸੰਗਤ ਜੀ, ਉਸ ਸਮੇਂ ਦੇ ਪੁਜਾਰੀ ਜਿਹਨੂੰ ਕਹਿ ਰਹੇ ਨੇ ਕਿ ਪੰਡਤ ਜੀ, ਜੋ ਸੱਚ ਬੋਲਦਾ ਹੈ ਉਹ ਸਤਵਾਦੀ ਹੁੰਦਾ ਹੈ ਤੇ ਝੂਠ ਬੋਲਣਾ ਬੁਰੀ ਬਾਤ ਹੈ। ਸਾਧ ਸੰਗਤ ਜੀ, ਸਤਿਗੁਰੂ ਜੀ ਪੰਡਤ ਜੀ ਨੂੰ ਸਮਝਾ ਰਹੇ ਨੇ, ਪਾਂਡੇ ਕੈਸੀ ਪੂਜ ਰਚੀ ਰੇ, ਸਤ ਬੋਲੇ ਸੋਈ ਸਤਵਾਦੀ, ਝੂਠੀ ਬਾਤ ਬਦੀਰੇ। ਟੇਕ ਜੋ ਅਬਨਾਸੀ ਸਭ ਕਾ ਕਰਤਾ, ਵਿਆਪ ਰਹਿਓ ਸਭ ਠੋਰ ਰਹਿ, ਪੰਚ ਤਤ ਜਿਨ ਕੀਆ ਪਸਾਰਾ, ਸੋ ਯੋ ਹੀ ਕੁਛ ਔਰ ਰਹਿ। ਤੂੰ ਜੋ ਕਹਿਤ ਹੋ ਯੋ ਹੀ ਕਰਤਾ, ਯਾਕੂ ਮਾਨੁਖ ਕਰੇ ਰੇ, ਤਾਰਨ ਸਕਤ ਸਹੀ ਜੇ ਜਾਂ ਮੈਂ ਤੋ ਆਪਨ ਕਿਉ ਨ ਤਰੈ ਰੇ। ਅਹੀਂ ਭਰੋਸੈ ਸਭ ਜਗ ਬੁੱਢਾ, ਸੁਣ ਪੰਡਤ ਕੀ ਬਾਤ ਰੇ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਕ੍ਰਾਂਤੀਕਾਰੀ ਵਚਨ ਨੇ ਕਿ ਪੰਡਤ ਜੀ, ਇਹ ਜੋ ਤੁਹਾਡੀਆਂ ਵਹਿਮ ਭਰਮ ਅਡੰਬਰ ਪਖੰਡ ਦੀਆਂ ਗੱਲਾਂ ਸੁਣ ਕੇ ਸਾਰਾ ਸੰਸਾਰ ਡੁੱਬ ਰਿਹਾ ਹੈ ਤੇ ਤੁਸੀਂ ਬੋਲਦੇ ਹੋ ਕਿ ਭਾਈ ਅਸੀਂ ਸੱਚ ਬੋਲਦੇ ਹਾਂ। ਪੰਡਤ ਜੀ, ਇਹ ਸੱਚ ਨਹੀਂ ਹੈ। ਲੋਕਾਂ ਨੂੰ ਸੱਚ ਦੇ ਨਾਲ ਜੋੜੋ ਕਿ ਭਾਈ ਮੂਰਤੀ ਦੇ ਵਿੱਚ ਪ੍ਰਮਾਤਮਾ ਨਹੀਂ ਬਸਦਾ, ਇਹ ਮੂਰਤੀ ਨੂੰ ਬਣਾਉਣ ਵਾਲਾ ਇਨਸਾਨ ਹੈ। ਸਾਧ ਸੰਗਤ ਜੀ, ਪੱਥਰ ਜਾਂ ਮਿੱਟੀ ਦੀ ਜੋ ਮੂਰਤੀ ਬਣਦੀ ਹੈ, ਲੈ ਕੇ ਕੌਣ ਆਉਂਦਾ ਭਾਈ? ਇਨਸਾਨ ਪੱਥਰ ਲੈ ਕੇ ਆਉਂਦਾ। ਉਸ ਨੂੰ ਤਰਾਸ਼ ਕੌਣ ਰਿਹਾ ਭਾਈ? ਇਨਸਾਨ ਤਰਾਸ਼ ਰਿਹਾ ਹੈ। ਮੂਰਤੀ ਬਣਾਈ ਸਾਧ ਸੰਗਤ ਜੀ ਇਨਸਾਨ ਨੇ, ਉਹਨੂੰ ਖਰੀਦਣ ਵਾਲਾ ਵੀ ਇਨਸਾਨ ਹੈ, ਵੇਚਣ ਵਾਲਾ ਵੀ ਇਨਸਾਨ ਹੈ, ਮੰਦਰ ਦੇ ਵਿੱਚ ਸਥਾਪਨਾ ਕਰਨ ਵਾਲਾ ਵੀ ਇਨਸਾਨ ਹੈ, ਉਹਦੀ ਪ੍ਰਾਣ ਪ੍ਰਤਿਸ਼ਠਾ ਕਰਨ ਵਾਲਾ ਵੀ ਇਨਸਾਨ ਹੈ, ਉਹਨੂੰ ਚੜਾਵਾ ਚੜਾਉਣ ਵਾਲਾ ਵੀ ਇਨਸਾਨ ਹੈ। ਸਾਧ ਸੰਗਤ ਜੀ, ਖਾਣ ਪੀਣ ਦੇ ਪਦਾਰਥ ਪ੍ਰਸ਼ਾਦ ਚੜਾਉਣ ਵਾਲਾ ਵੀ ਇਨਸਾਨ ਹੈ, ਉਹਦੀ ਦੇਖ ਰੇਖ ਕਰਨ ਵਾਲਾ ਵੀ ਇਨਸਾਨ ਹੈ। ਸਾਧ ਸੰਗਤ ਜੀ, ਉਹਦੀ ਪੂਜਾ ਕਰਨ ਵਾਲਾ ਵੀ ਇਨਸਾਨ ਹੈ, ਉਹਦੇ ਅੱਗੇ ਖੜ ਕੇ ਅਰਦਾਸ ਬੇਨਤੀ ਕਰਨ ਵਾਲਾ ਵੀ ਇਨਸਾਨ ਹੈ। ਸਾਧ ਸੰਗਤ ਜੀ, ਤੇ ਜਦੋਂ ਮੂਰਤੀ ਖੰਡਿਤ ਹੋ ਜਾਵੇ ਨਾ, ਉਹਦੀ ਜਗ੍ਹਾ ਤੇ ਨਵੀਂ ਮੂਰਤੀ ਲੈ ਕੇ ਆਉਣਾ ਉਹ ਵੀ ਇਨਸਾਨ ਦਾ ਕੰਮ ਹੈ। ਤੇ ਸਤਿਗੁਰ ਜੀ ਇਹੀ ਫਰਮਾਉਂਦੇ ਨੇ ਕਿ ਭਾਈ ਉਹ ਪਰਮਪਿਤਾ ਪ੍ਰਮਾਤਮਾ ਇਨਸਾਨਾਂ ਦੇ ਵਿੱਚ ਵਸਦਾ। ਸਾਧ ਸੰਗਤ ਜੀ, ਪਿਛਲੇ ਸਮੇਂ 'ਚ ਭਾਈ ਕੋਈ ਮਸ਼ੀਨਾਂ ਨਹੀਂ ਹੁੰਦੀਆਂ ਸਨ, ਕੈਮਰੇ ਨਹੀਂ ਹੁੰਦੇ ਸਨ, ਤਾਂ ਇਹ ਸਾਧ ਸੰਗਤ ਜੀ ਇੱਕ ਸਿਸਟਮ ਸ਼ੁਰੂ ਕੀਤਾ ਗਿਆ ਸੀ ਕਿ ਭਾਈ ਲੋਕ ਆਪਣੇ ਪ੍ਰਮਾਤਮਾ ਦੀ, ਸਾਧੂ ਸੰਤ ਦੀ ਮੂਰਤੀ ਬਣਾ ਕੇ ਉਹਨੂੰ ਰੱਖ ਲੈਂਦੇ ਸਨ। ਜਿਵੇਂ ਕੋਈ ਬ੍ਰਹਮ ਗਿਆਨੀ ਸਾਧ ਸੰਗਤ ਜੀ ਦੁਨੀਆ ਤੋਂ ਚਲਾ ਗਿਆ, ਤਾਂ ਸਾਧ ਸੰਗਤ ਜੀ ਉਹਦੀ ਯਾਦ ਦੇ ਵਿੱਚ ਮੂਰਤੀ ਬਣਾ ਦਿੱਤੀ ਜਾਂਦੀ ਸੀ ਕਿ ਭਾਈ ਸਾਨੂੰ ਯਾਦ ਰਵੇ, ਉਹ ਕਿਸ ਤਰ੍ਹਾਂ ਲੋਕੀ ਆਉਣ ਦੇਖਣ।
ਪਰ ਸਾਧ ਸੰਗਤ ਜੀ, ਉਹ ਮੂਰਤ ਦੇ ਵਿੱਚ ਪ੍ਰਮਾਤਮਾ ਨਹੀਂ ਵਸਦਾ ਹੈ। ਮੂਰਤੀ ਲਗਾਉਣਾ ਕੋਈ ਬੁਰੀ ਗੱਲ ਨਹੀਂ ਹੈ ਸਾਧ ਸੰਗਤ ਜੀ, ਪਰ ਉਸ ਮੂਰਤੀ ਵਿੱਚੋਂ ਪ੍ਰਮਾਤਮਾ ਨੂੰ ਲੱਭਣਾ ਇਹ ਬੁਰੀ ਗੱਲ ਹੈ ਸਾਧ ਸੰਗਤ ਜੀ। ਜੇ ਮੂਰਤੀ ਦੇਖ ਕੇ ਸਾਨੂੰ ਗੁਰੂ ਦੀ ਯਾਦ ਆਉਂਦੀ ਹੈ, ਪ੍ਰਮਾਤਮਾ ਦੀ ਯਾਦ ਆਉਂਦੀ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਬ ਫੁੱਲ ਬੁਲਾਏ। ਕਿ ਭਾਈ ਜੇ ਅੱਜ ਕਰਮ ਕਾਂਡ ਕਰਦੇ ਹਾਂ ਕੋਈ ਗੱਲ ਨਹੀਂ ਹੈ, ਪ੍ਰਮਾਤਮਾ ਨੂੰ ਪ੍ਰਾਪਤ ਕਰਨ ਲਈ, ਗਿਆਨ ਪ੍ਰਾਪਤੀ ਲਈ ਲੋਕ ਅਨੇਕਾਂ ਕਰਮ ਕਰਦੇ ਨੇ, ਪਰ ਸਾਧ ਸੰਗਤ ਜੀ ਜੇ ਸਾਰੀ ਉਮਰ ਕਰਮ ਕਾਂਡ ਹੀ ਕਰਦੇ ਰਹੇ, ਇਹ ਸਾਧ ਸੰਗਤ ਜੀ ਗਲਤ ਹੋ ਜਾਣਾ ਹੈ। ਅੱਜ ਆਪਾਂ ਕਰਮ ਕਾਂਡ ਕਰਦੇ ਹਾਂ ਅੱਗੇ ਵਧਣ ਵਾਸਤੇ, ਤੇ ਜਦੋਂ ਅਸੀਂ ਅੱਗੇ ਵਧ ਗਏ ਸਾਧ ਸੰਗਤ ਜੀ, ਉਦੋਂ ਜੋ ਕਰਮ ਕਾਂਡ ਨੇ ਉਹ ਸਾਰੇ ਛੁੱਟ ਜਾਂਦੇ ਨੇ। ਦਿੱਤ ਕਾਰਨ ਮਤ ਕਰੈ ਸਿਆਨ, ਜੀਵਤ ਮੁਕਤ ਸਦਾ ਨਿਰਮਾਣ। ਕਿ ਸਾਧ ਸੰਗਤ ਜੀ ਜਿਵੇਂ ਕੋਈ ਦੁੱਧ ਰਿੜਕਦਾ ਹੋਵੇ ਨਾ, ਕਾਹਦੇ ਵਾਸਤੇ ਸਾਧ ਸੰਗਤ ਜੀ ਨੂੰ ਮੱਖਣ ਮਿਲੇ, ਘਿਓ ਮਿਲੇ। ਸਾਧ ਸੰਗਤ ਜੀ ਜਦੋਂ ਮੱਖਣ ਮਿਲ ਜਾਂਦਾ ਹੈ, ਉਹ ਦੁੱਧ ਰਿੜਕਣਾ ਬੰਦ ਕਰ ਦਿੰਦੇ ਨੇ ਭਾਈ। ਸਾਧ ਸੰਗਤ ਜੀ ਦੁੱਧ ਨੂੰ ਗਰਮ ਕੀਤਾ ਜਾਂਦਾ ਹੈ, ਠੰਡਾ ਕੀਤਾ ਜਾਂਦਾ ਹੈ, ਜਾਗ ਦਿੱਤਾ ਜਾਂਦਾ ਹੈ, ਕਾਹਦੇ ਵਾਸਤੇ? ਕਿ ਭਾਈ ਸਾਨੂੰ ਘਿਓ ਵੀ ਮਿਲੇ, ਮੱਖਣ ਵੀ ਮਿਲੇ। ਸਾਧ ਸੰਗਤ ਜੀ ਦੁੱਧ ਤੋਂ ਜੋ ਮਲਾਈ ਆਉਂਦੀ ਹੈ, ਲੋਕ ਉਹਦੇ ਵਿੱਚੋਂ ਘਿਓ ਕੱਢਦੇ ਨੇ। ਸਾਧ ਸੰਗਤ ਜੀ ਘਰਾਂ ਦੇ ਵਿੱਚ ਬਹੁਤ ਸਾਰੀਆਂ ਮੇਰੀਆਂ ਮਾਤਾਵਾਂ ਨੇ ਕਿ ਭਾਈ ਜੋ ਦੁੱਧ ਦੀ ਮਲਾਈ ਹੈ ਉਸ ਨੂੰ ਸਾਧ ਸੰਗਤ ਜੀ ਸਾਂਭ ਕੇ ਰੱਖਦੀਆਂ ਨੇ, ਉਸ ਤੋਂ ਘਿਓ ਬਣਾਉਂਦੀਆਂ ਨੇ। ਸਾਧ ਸੰਗਤ ਜੀ ਦੁੱਧ ਤੋਂ ਮੱਖਣ ਤਿਆਰ ਕੀਤਾ ਜਾਂਦਾ ਹੈ, ਤੇ ਜਦੋਂ ਮੱਖਣ ਤਿਆਰ ਹੋ ਜਾਂਦਾ ਸਾਧ ਸੰਗਤ ਜੀ ਉਹ ਰਿੜਕਣਾ ਬੰਦ ਕਰ ਦਿੰਦੇ ਨੇ। ਇਸੇ ਪ੍ਰਕਾਰ ਸਾਧ ਸੰਗਤ ਜੀ ਜੇ ਅੱਜ ਅਸੀਂ ਕਰਮ ਕਾਂਡ ਕਰਦੇ ਹਾਂ ਪ੍ਰਮਾਤਮਾ ਦੀ ਪ੍ਰਾਪਤੀ ਲਈ, ਗਿਆਨ ਦੀ ਪ੍ਰਾਪਤੀ ਲਈ, ਤੇ ਜਦੋਂ ਗਿਆਨ ਪ੍ਰਾਪਤ ਹੋ ਗਿਆ ਸਾਧ ਸੰਗਤ ਜੀ, ਉਸ ਤੋਂ ਬਾਅਦ ਫਿਰ ਇਹ ਜਿੰਨੇ ਵੀ ਕਰਮ ਕਾਂਡ ਕਰਦੇ ਸਭ ਬੰਦ ਹੋ ਜਾਂਦੇ ਨੇ। ਸਾਧ ਸੰਗਤ ਜੀ ਕਰਮ ਕਾਂਡ ਕਰਨਾ, ਮੂਰਤੀ ਪੂਜਾ ਕਰਨਾ ਸਾਡੀ ਮੰਜ਼ਿਲ ਨਹੀਂ ਹੈ। ਮੰਜ਼ਿਲ ਸਾਡੀ ਹੈ ਭਾਈ ਅਸੀਂ ਆਪਣੇ ਅੰਦਰੋਂ ਆਪਣੀ ਖੋਜ ਕਰੀਏ। ਆਪ ਵਿਚਾਰੇ ਸੋ ਗਿਆਨੀ ਹੋਏ। ਤੇ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਤੁਸੀਂ ਕਹਿੰਦੇ ਹੋ ਕਿ ਮੂਰਤੀ 'ਚ ਪ੍ਰਮਾਤਮਾ ਵਸਦਾ ਹੈ, ਤੇ ਜੇ ਮੂਰਤੀ ਦੇ ਵਿੱਚ ਪ੍ਰਮਾਤਮਾ ਹੈ, ਇਹ ਪਾਣੀ ਦੇ ਵਿੱਚ ਕਿਉਂ ਨਹੀਂ ਤੈਰਦੀ? ਤੇ ਜੋ ਪਾਣੀ ਦੇ ਵਿੱਚ ਨਹੀਂ ਤੈਰ ਸਕਦੀ ਭਾਈ ਸਾਨੂੰ ਭਵ ਸਾਗਰ ਤੋਂ ਕਿਵੇਂ ਪਾਰ ਕਰਾਵੇਗੀ? ਤੂੰ ਜੋ ਕਹਿ ਤੂੰ ਯੋਂ ਹੀ ਕਰਤਾ, ਯਾਕੂ ਮਾਨੁਖ ਕਰੇ ਰੇ, ਤਾਰਨ ਸਕਤ ਸਹੀ ਜੇ ਜਾਂ ਮੈਂ ਤੋ ਆਪਣ ਕਿਉ ਨਾ ਤਿਰੈ ਰੇ। ਤੇ ਭਾਈ ਇਹ ਆਪ ਕਿਉਂ ਨਹੀਂ ਤਰਦੀ? ਜੋ ਆਪ ਨਹੀਂ ਤੈਰ ਸਕਦੀ ਸਾਨੂੰ ਕੀ ਤਾਰੇਗੀ? ਅਹੀਂ ਭਰੋਸੈ ਸਭ ਜਗ ਬੁੱਢਾ, ਸੁਣ ਪੰਡਤ ਕੀ ਬਾਤ ਰੇ। ਕਿ ਪੰਡਤ ਜੀ ਤੁਹਾਡੀ ਵਹਿਮ ਭਰਮ ਦੀਆਂ ਗੱਲਾਂ ਸੁਣ ਕੇ ਸਾਰਾ ਜੋ ਸੰਸਾਰ ਹੈ ਨਾ ਉਹ ਡੁੱਬ ਰਿਹਾ ਹੈ। ਨਾਥ ਕਛੂ ਨਾ ਜਾਣੂ, ਮਨ ਮਾਇਆ ਕੇ ਹਾਥ ਬਿਕਾਨੂ। ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਕ੍ਰਾਂਤੀਕਾਰੀ ਵਚਨ ਕਿ ਭਾਈ ਉੱਠੋ, ਇਹ ਦਿਖਾਵੇ ਵਾਲੀ ਭਗਤੀ ਨਹੀਂ ਕਰਨੀ। ਸਾਧ ਸੰਗਤ ਜੀ ਅੱਜ ਆਪਾਂ ਮੂਰਤੀ ਪੂਜਾ ਕਰ ਰਹੇ ਹਾਂ, ਕੋਈ ਗੱਲ ਨਹੀਂ। ਅੱਜ ਆਪਾਂ ਧੂਪ ਜੋਤ ਅਗਰਬੱਤੀ ਜਗਾ ਰਹੇ ਹਾਂ, ਕੋਈ ਗੱਲ ਨਹੀਂ ਹੈ, ਪਰ ਜੇ ਸਾਰੀ ਉਮਰ ਹੀ ਇਹ ਕਰਦੇ ਰਹੇ ਫਿਰ ਗੱਲ ਹੈ ਸਾਧ ਸੰਗਤ ਜੀ।
ਅਧੂਰੇ ਚਲੇ ਜਾਵਾਂਗੇ ਸਾਧ ਸੰਗਤ ਜੀ, ਕਿਉਂਕਿ ਸਤਿਗੁਰਾਂ ਨੇ ਕਿਹਾ ਹੈ, ਸਾਧ ਸੰਗਤ ਬਿਨ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਕਿ ਬੇਟਾ ਯਾਦ ਰੱਖ, ਬਿਨਾਂ ਭਾਵਨਾ ਦੇ ਪ੍ਰਮਾਤਮਾ ਦੀ ਭਗਤੀ ਨਹੀਂ ਹੁੰਦੀ। ਸਾਧ ਸੰਗਤ ਜੀ, ਉਹਨੂੰ ਸਾਡੇ ਤੋਂ ਕੁਝ ਨਹੀਂ ਚਾਹੀਦਾ, ਉਹਨੂੰ ਸਿਰਫ ਭਾਵਨਾ ਚਾਹੀਦੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਧ ਸੰਗਤ ਜੀ, ਜੋ ਸੱਚਾ ਪ੍ਰੇਮ ਕਰਦੇ ਨੇ ਗੁਰੂ ਨੂੰ, ਪ੍ਰਮਾਤਮਾ ਨੂੰ, ਗੁਰੂ ਦੇ ਵਚਨ ਮੰਨਦੇ ਨੇ, ਭਾਈ ਉਹਨੂੰ ਹੀ ਪ੍ਰਮਾਤਮਾ ਮਿਲਦਾ ਹੈ। ਨਹੀਂ ਤਾਂ ਜਿੰਨੀ ਮਰਜ਼ੀ ਪੂਜਾ ਪਾਠ ਕਰ ਲਈਏ ਸਾਧ ਸੰਗਤ ਜੀ, ਸਤਿਗੁਰੂ ਜੀ ਫਰਮਾਉਂਦੇ ਨੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਕਿ ਭਾਈ ਉਹਨੂੰ ਸਾਡੀ ਪ੍ਰੀਤ ਚਾਹੀਦੀ ਹੈ। ਜੋ ਇਨਸਾਨ ਮਾਤਾ ਪਿਤਾ ਨਾਲ ਪ੍ਰੀਤ ਕਰਦਾ ਹੈ, ਸੇਵਾ ਕਰਦਾ ਹੈ, ਬੱਚਿਆਂ ਨਾਲ ਪ੍ਰੀਤ ਕਰਦਾ ਹੈ, ਪੜ੍ਹਾਉਂਦਾ ਲਿਖਾਉਂਦਾ, ਸਾਧ ਸੰਗਤ ਜੀ ਕਾਮਯਾਬ ਕਰਦਾ ਹੈ। ਗੁਰੂ ਨੂੰ, ਪ੍ਰਮਾਤਮਾ ਨੂੰ ਪ੍ਰੀਤ ਕਰਦਾ, ਭਾਈ ਉਹ ਮਾਨਵਤਾ ਦੀ ਸੇਵਾ ਕਰਦਾ ਹੈ ਤੇ ਪ੍ਰਮਾਤਮਾ ਬੜਾ ਖੁਸ਼ ਹੁੰਦਾ ਸਾਧ ਸੰਗਤ ਜੀ। ਇਹ ਪ੍ਰਮਾਤਮਾ ਕੋਈ ਚੜਾਵੇ ਚੜਾਉਣ ਨਾਲ ਖੁਸ਼ ਨਹੀਂ ਹੁੰਦਾ, ਪ੍ਰਮਾਤਮਾ ਉਦੋਂ ਖੁਸ਼ ਹੁੰਦਾ ਸਾਧ ਸੰਗਤ ਜੀ ਜਦੋਂ ਆਪਾਂ ਚੰਗੇ ਕਰਮ ਕਰਦੇ ਹਾਂ। ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਮਾਹਿ। ਤੇ ਸਾਧ ਸੰਗਤ ਜੀ, ਗੁਰਬਾਣੀ 'ਚ ਨਾ ਕਿਤੇ ਵੀ ਨਹੀਂ ਲਿਖਿਆ ਕਿ ਭਾਈ ਦੁੱਧ ਚੜਾਉਣ ਵਾਲੇ ਨੂੰ ਸ਼ਾਬਾਸ਼, ਵਰਤ ਰੱਖਣ ਵਾਲੇ ਨੂੰ ਸ਼ਾਬਾਸ਼, ਤੀਰਥ ਯਾਤਰਾ ਤੇ ਜਾਣ ਵਾਲੇ ਨੂੰ ਸ਼ਾਬਾਸ਼। ਕੀ ਲਿਖਿਆ ਆ? ਨਾਮ ਲੇਤ ਪ੍ਰਭ ਕੈ ਸ਼ਾਬਾਸ਼। ਕਿ ਭਾਈ ਜੋ ਪ੍ਰਮਾਤਮਾ ਦਾ ਸਿਮਰਨ ਕਰਦੇ ਨੇ ਉਹਨਾਂ ਨੂੰ ਸ਼ਾਬਾਸ਼ ਹੈ। ਤੇ ਸਤਿਗੁਰਾਂ ਨੇ ਕਿਹਾ ਨਾ, ਐਸੀ ਭਗਤ ਨਾ ਹੋਈ ਰਹਿ ਭਾਈ, RAM ਨਾਮ ਬਿਨ ਜੋ ਕੁਛ ਕਰੀਐ ਸੋ ਸਭ ਭਰਮ ਕਹਾਈ। ਕਿ ਭਾਈ ਪ੍ਰਮਾਤਮਾ ਦੇ ਸਿਮਰਨ ਤੋਂ ਬਗੈਰ ਜੋ ਵੀ ਕੁਛ ਕਰਦੇ ਆ ਉਹ ਸਭ ਭਰਮ ਹੈ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਸਭ ਝੂਠਾ ਹੈ ਸਾਧ ਸੰਗਤ ਜੀ। ਤੇ ਜੋ ਪਦਾਰਥ ਆਪਾਂ ਚੜਾਉਂਦੇ ਆ, ਸਤਿਗੁਰਾਂ ਨੇ ਆਰਤੀ ਲਿਖੀ ਹੈ, ਕਾਹਦੇ ਵਾਸਤੇ? ਸਾਡੇ ਵਾਸਤੇ ਭਾਈ, ਕਿ ਅਸੀਂ ਉਹ ਆਰਤੀ ਨੂੰ ਪੜ੍ਹੀਏ ਤੇ ਮਨ ਦੇ ਵਹਿਮ ਦੂਰ ਕਰੀਏ। ਤੇ ਸਤਿਗੁਰ ਜੀ ਫਰਮਾਉਂਦੇ ਨੇ, ਤੇਰੋ ਕੀਆ ਤੁਝ ਕਿਆ ਅਰਪੋ, ਨਾਮ ਤੇਰਾ ਤੁਹੀ ਚਵਰ ਟਲਾਰੇ। ਕਿ ਭਾਈ ਇਹ ਸਾਰੀ ਵਸਤੂਆਂ ਪ੍ਰਮਾਤਮਾ ਨੇ ਸਾਨੂੰ ਦਿੱਤੀਆਂ ਨੇ। ਤੇ ਸਾਧ ਸੰਗਤ ਜੀ, ਅਸੀਂ ਸੋਚਦੇ ਹਾਂ ਕਿ ਭਾਈ ਉਹ ਵਸਤੂਆਂ ਪ੍ਰਮਾਤਮਾ ਨੂੰ ਚੜਾ ਕੇ ਪ੍ਰਮਾਤਮਾ ਨੂੰ ਖੁਸ਼ ਕਰ ਲਵਾਂਗੇ। ਨਹੀਂ ਸਾਧ ਸੰਗਤ ਜੀ, ਬਾਰ-ਬਾਰ ਬੇਨਤੀ ਸਾਧ ਸੰਗਤ ਜੀ, ਪ੍ਰਮਾਤਮਾ ਖੁਸ਼ ਹੁੰਦਾ ਹੈ ਜਦੋਂ ਅਸੀਂ ਚੰਗੇ ਕਰਮ ਕਰਦੇ ਹਾਂ, ਅੰਮ੍ਰਿਤ ਵੇਲੇ ਉੱਠਦੇ ਹਾਂ ਸਾਧ ਸੰਗਤ ਜੀ, ਪ੍ਰਮਾਤਮਾ ਦਾ ਸਿਮਰਨ ਕਰਦੇ ਹਾਂ, ਕੰਮ ਧੰਦਾ ਕਰਦੇ ਕਰਦੇ ਪ੍ਰਮਾਤਮਾ ਦਾ ਸਿਮਰਨ ਕਰਦੇ ਹਾਂ, ਨਾਲ ਨਾਲ ਅਸੀਂ ਜ਼ਿੰਮੇਵਾਰੀਆਂ ਵੀ ਨਿਭਾਉਂਦੇ ਹਾਂ ਸਾਧ ਸੰਗਤ ਜੀ, ਨਾਲ ਨਾਲ ਅਸੀਂ ਸਮਾਜ ਦੀ, ਘਰ ਪਰਿਵਾਰ ਦੀ ਸੇਵਾ ਕਰ ਰਹੇ ਹਾਂ, ਸੱਚ ਦੇ ਮਾਰਗ ਤੇ ਚੱਲ ਰਹੇ ਹਾਂ। ਸੋ ਆਓ ਸਾਧ ਸੰਗਤ ਜੀ, ਵਹਿਮ ਭਰਮ ਅਡੰਬਰ ਪਖੰਡ ਛੱਡੀਏ, ਫੇਰ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਬੇਗਮਪੁਰਾ ਦਾ ਮਿਸ਼ਨ ਹੈ ਉਹ ਪੂਰਾ ਹੋਵੇਗਾ ਸਾਧ ਸੰਗਤ ਜੀ। ਨਹੀਂ ਤਾਂ ਜਿੰਨੇ ਵੀ ਅਸੀਂ ਵਹਿਮ ਭਰਮ ਅਡੰਬਰ ਪਖੰਡ ਕਰ ਲਈਏ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਮਨਾ ਕੀਤਾ ਹੈ ਸਾਧ ਸੰਗਤ ਜੀ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸਾਰੇ ਵਿਸ਼ਵ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ ਸਾਧ ਸੰਗਤ ਜੀ, ਤੇ ਮਨਾਇਆ ਤਾਈਓ ਸਫਲ ਹੈ ਜੇ ਆਪਾਂ ਗੁਰੂ ਦੀ ਗੱਲ ਵੀ ਮੰਨਾਂਗੇ ਸਾਧ ਸੰਗਤ ਜੀ।